ਰੰਗਾਂ ਤੇ ਸੁਗੰਧ ਨਾਲ ਭਰਪੂਰ Kochi ਦੇ ਬਾਜ਼ਾਰਾਂ ਵਿੱਚ ਤੁਹਾਡਾ ਸਵਾਗਤ ਆ। ਸਦੀਆਂ ਪੁਰਾਣੇ ਵਪਾਰ ਤੋਂ ਲੈ ਕੇ ਨਵੇਂ ਬਣੇ ਪਰਫਿਊਮ ਦੇ ਕਾਰਖਾਨਿਆਂ ਤੱਕ, ਹਰ ਗਲੀ ਇੱਥੇ ਇੱਕ ਖੂਬਸੂਰਤ ਕਹਾਣੀ ਦੱਸਦੀ ਆ। ਤੇ ਇੱਥੇ ਹੀ ਮੌਜੂਦ ਆ ਵਰਲਡ ਰਿਕਾਰਡ ਬਣਾ ਚੁੱਕੀ ਸਭ ਤੋਂ ਵੱਡੀ ਪਰਫਿਊਮ ਦੀ ਬੋਤਲ, ਜਿਹਦੀ ਉਚਾਈ ਆ ਲਗਭਗ 10 ਫੁੱਟ। ਤਾਂ ਚਲੋ ਅੱਜ ਦੇ ਵਲੌਗ ਦੇ ਵਿੱਚ ਆਪਾਂ Kochi ਦੇ ਇਸ ਖੂਬਸੂਰਤ ਬਾਜ਼ਾਰ ਨੂੰ ਐਕਸਪਲੋਰ ਕਰੀਏ।
ਸਵਾਗਤ ਹੈ ਬਾਈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਸਾਡੇ YouTube channel ਤੇ। ਤੇ ਆਪਾਂ ਪਹੁੰਚੇ ਹੋਏ ਹਾਂ ਜੀ ਕੇਰਲਾ ਦੇ ਸਭ ਤੋਂ ਵੱਡੇ ਸ਼ਹਿਰ Kochi ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਜੀ।
ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਗੁੱਡ ਆਫਟਰਨੂਨ ਦੇ ਨਾਲ।
ਹਾਂਜੀ, ਤੇ ਦੁਪਹਿਰ ਦੇ ਲਗਭਗ 3 ਵੱਜ ਗਏ, 3 ਵੱਜ ਗਏ।
ਹਾਂਜੀ, ਤੇ ਬੀਚ ਦੇ ਕਿਨਾਰੇ ਤੋਂ।
ਹਾਂ ਹਾਂਜੀ, ਤੇ ਪਿਛਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਇੱਕ ਤਾਂ ਚਰਚ ਦਿਖਾਈ, ਦੋ ਚਰਚਾਂ ਦਿਖਾਈਆਂ ਨੇ, ਇੱਕ ਬਸਟੀਅਨ ਬੰਗਲੋ ਦਿਖਾਇਆ ਸੀਗਾ।
ਹਾਂਜੀ,
ਬਸਟੀਅਨ ਬੰਗਲੋ ਆ ਉਰੀ ਆ ਗਿਆ ਨੇੜੇ। ਤੇ ਜਿਵੇਂ ਕਿ ਤੁਹਾਨੂੰ ਆਪਾਂ ਕਿਹਾ ਸੀਗਾ ਵੀ ਨੈਕਸਟ ਵਲੌਗ ਆਪਾਂ ਉਰੀ ਸ਼ੁਰੂ ਕਰਾਂਗੇ, ਤੇ ਆਪਾਂ ਬੀਚ ਦੇ ਉੱਤੇ ਇਸ ਟਾਈਮ ਖੜੇ ਆਂਗੇ। ਇਹ ਹੈ ਜੀ ਫੋਰਟ Kochi ਦੀ ਬੀਚ, ਤੇ ਆ ਪਿੱਛੇ ਤੁਸੀਂ ਜਿਹੜੇ ਦੇਖ ਰਹੇ ਹੋ ਇਹ ਨੇ ਜੀ ਚਾਈਨੀਜ਼ ਫਿਸ਼ਿੰਗ ਨੈਟਸ। ਤੇ ਆਜੋ ਤੁਹਾਨੂੰ ਨੇੜੇ ਤੋਂ ਦਿਖਾਈਏ।
ਤੇ ਇੱਥੇ ਛੋਟੇ ਛੋਟੇ ਕਾਫੀ ਆਈਲੈਂਡਸ ਨੇਗੇ, ਜਿਵੇਂ ਉਧਰੋਂ ਜਿੱਧਰੋਂ ਆਪਾਂ ਆਏ ਸੀ, ਐਰਨਾਕੁਲਮ,
ਹਾਂ, ਐਰਨਾਕੁਲਮ, ਜਿਵੇਂ ਕਿ ਤੁਹਾਨੂੰ ਦੱਸਿਆ ਵੀ ਇਹ Kochi ਦਾ ਸ਼ਹਿਰ ਹੈ ਜਿਹੜਾ, ਇਹ ਹੈ ਜੀ ਤਿੰਨ ਚਾਰ ਆਈਲੈਂਡਾਂ ਦੇ ਨਾਲ ਮਿਲ ਕੇ ਬਣਿਆ ਹੋਇਆ ਹੈਗਾ। ਇੱਧਰਲੇ ਪਾਸੇ ਆ ਗਿਆ ਵਾਈਪਿਨ ਆਈਲੈਂਡ ਹੈਗਾ, ਤੇ ਐਰਨਾਕੁਲਮ ਹੈ ਜਿਹੜਾ ਸਭ ਤੋਂ ਮਤਲਬ ਜਿੱਥੋਂ ਆਪਾਂ ਆਏ ਸੀਗੇ ਟ੍ਰੇਨ 'ਚ, ਉਹ ਜੇ ਸਾਹਮਣੇ ਜਿਹੜਾ ਪੋਰਟ ਦਿਖ ਰਿਹਾ ਹੈਗਾ, ਵੱਡੀਆਂ ਵੱਡੀਆਂ ਮਸ਼ੀਨਰੀਆਂ ਖੜੀਆਂ ਨੇ ਨਾ, ਉਹ ਹੈ ਐਰਨਾਕੁਲਮ। ਤੇ ਆਹ ਇੱਧਰਲਾ ਏਰੀਆ ਹੈਗਾ ਜੀ ਆਪਣਾ ਕੀ ਕਹਿੰਦੇ ਨੇ ਇਹਨੂੰ, ਫੋਰਟ Kochi.
ਫੋਰਟ
ਆਹ ਇੱਧਰਲਾ ਏਰੀਆ ਫੋਰਟ Kochi, ਤੇ ਜ਼ਿਆਦਾਤਰ ਘੁੰਮਣ ਵਾਲੀਆਂ ਥਾਵਾਂ ਤੁਹਾਨੂੰ ਫੋਰਟ Kochi ਦੇ ਵਿੱਚ ਹੀ ਦੇਖਣ ਨੂੰ ਮਿਲਣਗੀਆਂ ਜ਼ਿਆਦਾਤਰ, ਹਨਾ। ਤੇ ਆਹ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਇਹ ਜੀ ਚਾਈਨੀਜ਼ ਫਿਸ਼ਿੰਗ ਨੈਟਸ, ਜਿਹਨੂੰ ਚੀਨਾ ਵਾਲਾ ਵੀ ਕਹਿ ਦਿੰਦੇ ਆ ਉਰੇ। ਵੈਸੇ ਮੀਂਹ ਸਟਾਰਟ ਹੋ ਗਿਆ, ਹੁਣੇ ਹੁਣੇ ਧੁੱਪ ਨਿਕਲੀ ਹੋਈ ਸੀ ਤੇ ਹੁਣੇ ਮੀਂਹ ਆ ਗਿਆ। ਇਹੀ ਖੂਬਸੂਰਤੀ ਆ ਬਾਈ ਕੋਸਟਲ ਏਰੀਆ ਦੀ। ਤੇ ਆ ਇੱਧਰਲੇ ਪਾਸੇ ਜਿਹੜਾ ਆ ਅਰੇਬੀਅਨ ਸੀ ਆ ਗਿਆ, ਦੂਰ ਦੂਰ ਤੱਕ ਸਮੁੰਦਰ ਆ, ਹੋਰ ਕੁਝ ਵੀ ਨਹੀਂ ਹੈਗਾ, ਹਨਾ। ਤੇ ਮੈਂ ਗੱਲ ਕਰ ਰਿਹਾ ਸੀਗਾ ਵੀ ਚਾਈਨੀਜ਼ ਫਿਸ਼ਿੰਗ ਨੈਟਸ ਦੀ, ਜਿਵੇਂ ਇਹ ਬਹੁਤ ਸਾਰੇ ਨੇ ਉਰੇ, ਇੱਕ ਅੱਧਾ ਨਹੀਂ ਹੈਗਾ, ਬਹੁਤ ਸਾਰੇ ਚਾਈਨੀਜ਼ ਫਿਸ਼ਿੰਗ ਨੈਟਸ ਉਰੇ ਲੱਗੇ ਹੋਏ ਹੈਗੇ। ਤੇ ਇਹ ਮੰਨਿਆ ਜਾਂਦਾ ਇੱਦਾਂ ਵੀ ਜਦੋਂ ਚਾਈਨੀਜ਼ ਵਪਾਰੀ ਜਿਹੜੇ ਉਰੇ Kochi ਦੇ ਵਿੱਚ ਆਏ ਸੀਗੇ ਬਹੁਤ ਸਾਲ ਪਹਿਲਾਂ, ਸਦੀਆਂ ਪੁਰਾਣੀ ਗੱਲ ਹੈ ਇਹ। ਤੇ ਜਦੋਂ ਚਾਈਨੀਜ਼ ਵਪਾਰੀ ਜਿਹੜੇ ਉਰੇ ਆਏ ਸੀਗੇ ਸਪਾਈਸਿਸ ਦਾ ਟਰੇਡ ਕਰਨ, ਮਸਾਲਿਆਂ ਦਾ ਟਰੇਡ ਕਰਨ, ਤਾਂ ਉਦੋਂ ਇਹ ਨਾ ਫਿਸ਼ਿੰਗ ਨੈਟਸ ਨੂੰ ਉਰੇ ਹੀ ਛੱਡ ਗਏ ਸੀਗੇ। ਤੇ ਉਦੋਂ ਤੋਂ ਇੱਥੋਂ ਦੇ ਲੋਕ ਇਹਨਾਂ ਦਾ ਯੂਜ਼ ਕਰਦੇ ਨੇਗੇ ਮੱਛੀਆਂ ਫੜਨ ਵਾਸਤੇ। ਤੇ ਪਰ ਉਰੇ ਆਹ ਜਿਹੜਾ ਇਲਾਕਾ ਗਾ, ਉਰੇ ਮੱਛੀਆਂ ਵੈਸੇ ਘੱਟ ਮਿਲਦੀਆਂ ਨੇਗੀਆਂ, ਪਰ ਜਿੰਨੀਆਂ ਕਿ ਮਿਲਦੀਆਂ ਨੇ ਟੂਰਿਸਟ ਇਹ ਚੀਜ਼ ਦੇਖਣਾ ਪਸੰਦ ਕਰਦੇ ਆ ਉਰੇ ਆ ਕੇ, ਹਨਾ। ਇਹਨਾਂ ਨੂੰ ਐਡੀਸ਼ਨਲ ਪੈਸੇ ਦਿੰਦੇ ਆ ਉਹ 200 ਰੁਪਇਆ ਵੀ ਸਾਨੂੰ ਮੱਛੀਆਂ ਫੜ ਕੇ ਦਿਖਾਓ ਵੀ ਕਿੱਦਾਂ ਮੱਛੀਆਂ ਫੜਦੇ ਆ ਤੇ ਕਿੱਦਾਂ ਜਾਲ ਵਗੈਰਾ ਸਿੱਟਦੇ ਆ, ਸਾਰਾ ਕੁਛ। ਇਹ ਇੱਕ ਤਰ੍ਹਾਂ ਦਾ ਆਈਕੋਨਿਕ ਮਤਲਬ ਪ੍ਰੋਸੈਸ ਹੈ ਸਾਰਾ ਸਾਰਾ ਇਹ, ਹਨਾ। ਪਰ ਮੱਛੀਆਂ ਉਰੇ ਘੱਟ ਮਿਲਦੀਆਂ ਨੇ, ਉਹਦਾ ਕਾਰਨ ਇਹੀ ਹੈ ਵੀ ਜਿੰਨੀਆਂ ਕੁ ਮੱਛੀਆਂ ਉਰੇ ਹੈਗੀਆਂ ਸੀਗੀਆਂ ਸਾਰੀਆਂ ਫੜ ਫੜ ਲਈਆਂ ਇਹਨਾਂ ਨੇ।
ਹੁਣ ਬਹੁਤੀਆਂ ਜ਼ਿਆਦਾ ਮੱਛੀਆਂ ਇਸ ਇਲਾਕੇ ਦੇ ਵਿੱਚ ਬਚੀਆਂ ਨਹੀਂ ਹੈਗੀਆਂ, ਤਾਂ ਹੈਂ ਹਾਂ ਲੱਕ ਦੇ ਨਾਲ ਹੀ ਮਿਲਦੀ ਆ ਵੀ ਜਿਹੜੇ ਨੂੰ ਮਿਲ ਗਈ ਮਿਲ ਗਈ, ਜਿਹੜਾ ਰਹਿ ਗਿਆ ਰਹਿ ਗਿਆ।
ਲੱਕ ਦੇ ਨਾਲ ਹੀ ਮਿਲਦੀ ਆ, ਜਿਹੜੇ ਨੂੰ ਮਿਲ ਗਈ ਮਿਲ ਗਈ।
ਇਹ ਮੀਂਹ ਬਾਹਲਾ ਤੇਜ਼ ਆ ਗਿਆ ਬਾਈ ਹੁਣ ਤਾਂ। ਲੈ ਇੱਧਰ ਨੂੰ ਕਰ ਮਾੜਾ ਜਿਹਾ,
ਛਤਰੀ ਤਾਂ ਛੋਟੀ ਜਿਹੀ ਹੈ।
ਚੱਲ ਉੱਧਰ ਨੂੰ ਦੇਖ ਮਾੜਾ ਜਿਹਾ ਫਿਰ। ਚੱਲ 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 ਚੱਲ, ਨਿਕਲ ਜਾ, ਗਿੱਲੇ ਹੋ ਗਏ ਸਾਰੇ। ਯਾ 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 ਪੰਜਾ। ਯਾਰ ਮੀਂਹ ਦਾ ਨਾ ਇੱਥੇ ਐਂ ਨਹੀਂ ਪਤਾ ਲੱਗਦਾ, ਇੱਕਦਮ ਇਹ ਧੁੱਪ ਨਿਕਲ ਆਉਂਦੀ ਆ ਤੇ ਇੱਕਦਮ ਇਹ ਮੀਂਹ ਸ਼ੁਰੂ ਹੋ ਜਾਂਦਾ ਹੈਗਾ, ਪਤਾ ਜਿਹਾ ਨਹੀਂ ਲੱਗ ਰਿਹਾ ਕੁਛ।
ਬਾਹਲੀ ਜ਼ੋਰ ਦੀ ਆਉਂਦਾ ਜਦੋਂ ਆਉਂਦਾ।
ਹੋਰ ਯਾਰ। ਹਾਂਜੀ ਬਾਈ, ਮੀਂਹ ਹਟ ਗਿਆ ਤੇ ਇੱਕ ਵਾਰ ਫੇਰ ਆਪਾਂ ਆ ਗਏ ਹਾਂ ਜੀ ਫੋਰਟ Kochi ਦੀ ਬੀਚ ਦੇ ਉੱਤੇ। ਆ ਇੱਧਰਲੇ ਪਾਸੇ ਤੁਸੀਂ ਦੇਖੋਗੇ, ਉਹ ਅੱਗੇ ਦੇਖੋ, ਉਹ ਸਾਰਾ ਅਰੇਬੀਅਨ ਸੀ ਹੈ, ਉੱਧਰੋਂ ਸਮੁੰਦਰ ਸ਼ੁਰੂ ਹੋ ਜਾਂਦਾ ਸਾਰਾ। ਅੱਗੇ ਜਿੱਥੋਂ ਤੱਕ ਨਿਗਾਹ ਪੈਂਦੀ ਹੈ ਸਮੁੰਦਰ ਹੀ ਸਮੁੰਦਰ ਹੈਗਾ, ਹੋਰ ਕੁਝ ਵੀ ਨਹੀਂ ਹੈਗਾ ਉੱਧਰਲੇ ਪਾਸੇ। ਆ ਦੇਖੋ, ਉਹ ਕਿਸ਼ਤੀ ਜੀ ਦਿਖ ਰਹੀ ਹੈ ਛੋਟੀ ਜਿਹੀ। ਆ ਇੱਧਰ ਤੁਸੀਂ ਸਿੱਧਾ ਜਾਓਗੇ ਤਾਂ ਓਮਾਨ ਆ ਜਾਊਗਾ, ਦੂਜੀ ਕੰਟਰੀ। ਜਿਹੜਾ ਜਾਣਾ ਚਾਹੁੰਦਾ ਹੈਗਾ ਇਲੀਗਲ ਤਰੀਕੇ ਨਾਲ, ਉਹ ਸਿੱਧਾ ਸਿੱਧਾ ਲੰਘ ਜਾਊਗਾ, ਓਮਾਨ ਚ ਪਹੁੰਚ ਜਾਓਗੇ ਤੁਸੀਂ। ਦੁਬਈ ਵੀ ਇੱਧਰ ਨੂੰ ਹੈ ਵੈਸੇ। ਮੂਵੀ ਚ ਹੁੰਦੀ ਹੋਣੀ। ਵਾਹ ਜੀ ਵਾਹ। ਚਲੋ ਬਈ ਆਪਾਂ ਹੁਣ ਚੱਲਦੇ ਹਾਂ ਜੀ। ਅੱਜ ਇੱਕ ਦੋ ਥਾਵਾਂ ਤੇ ਹੋਰ ਜਾ ਕੇ ਆਉਣਾ ਆਪਾਂ ਨੇ। Jew Town ਜਾਣ ਚੱਲਣਾਗਾ, ਮਟਨਚਰੀ ਪੈਲੇਸ ਚੱਲਣਾਗਾ, ਪਰ ਉਦੋਂ ਪਹਿਲਾਂ ਹੁਣ ਆਪਾਂ ਲੰਚ ਕਰ ਲਈਏ ਯਾਰ, ਭੁੱਖ ਲੱਗ ਰਹੀ ਆ ਹੁਣ ਨਾ। Khushi ਤਾਂ ਉੱਧਰ ਨੂੰ ਚਲੀ ਗਈ ਤੇ ਆਜੋ ਆਪਾਂ ਚੱਲਦੇ ਹਾਂ ਤੇ ਵਲੌਗ ਨੂੰ ਜਾਰੀ ਰੱਖਾਂਗੇ ਇੱਦਾਂ ਹੀ। ਪਹਿਲਾਂ ਲੰਚ ਕਰ ਲਈਏ, ਫਿਰ ਆਪਾਂ ਚੱਲਾਂਗੇ ਨਵੀਆਂ ਥਾਵਾਂ ਤੇ ਘੁੰਮਣ। ਆਜੋ ਚਲੋ ਜੀ। ਇਹ ਬਾਈ ਕੈਫੇਜ਼ ਵਗੈਰਾ ਨੇ ਉਰੇ ਫੋਰਟ Kochi ਦੇ ਏਰੀਆ ਦੇ ਵਿੱਚ ਨਾ। ਇੱਧਰਲੇ ਪਾਸੇ ਆਹ ਰੋਡ ਹੈਗੀ, ਰੋਡ ਦੇ ਬਿਲਕੁਲ ਇੱਧਰਲੀ ਸਾਈਡ ਤੇ ਨਾ ਕੈਫੇਜ਼ ਨੇਗੇ। ਤੁਸੀਂ ਕੁਝ ਵੀ ਖਾ ਸਕਦੇ ਹੋ, ਜਿਵੇਂ ਪੀਜ਼ਾ, ਬਰਗਰ ਵਗੈਰਾ। ਹੋਰ ਯੂਰਪੀਅਨ ਚੀਜ਼ਾਂ ਵੀ ਉਰੇ ਮਿਲਦੀਆਂ ਨੇਗੀਆਂ, ਜਿਹੜੀਆਂ ਆਪਣੇ ਲੋਕ ਘੱਟ ਪਸੰਦ ਕਰਦੇ ਆ, ਪਰ ਉਰੇ ਵਿਕਦੀਆਂ ਨੇ ਇਹ ਚੀਜ਼ਾਂ ਇਹਨਾਂ ਦੀਆਂ। ਇਹ ਥੋੜ੍ਹੀ ਯੂਰਪ ਵਾਲੀ ਫੀਲਿੰਗ ਤੁਹਾਨੂੰ ਦਵਾਉਂਦੀਆਂ ਨੇ ਇਹ ਚੀਜ਼ਾਂ, ਹਨਾ। ਜਿਵੇਂ ਆਹ ਕੈਫੇ ਵਗੈਰਾ ਬਣੇ ਹੋਏ ਨੇ ਉਰੇ ਬਿਲਕੁਲ ਰੋਡ ਦੇ ਸਾਈਡ ਤੇ, ਇਹ ਯੂਰਪ 'ਚ ਦੇਖਣ ਨੂੰ ਮਿਲਦੀਆਂ ਹੈ। ਵਧੀਆ ਲੱਗਦੀ ਹੈ ਚੀਜ਼ ਇਹ। Khushi ਆਪਣਾ ਰੈਸਟੋਰੈਂਟ ਆ ਇੱਥੇ ਖਾਣਾ ਖਾਂਦੇ ਹੁੰਦੇ ਆਪਾਂ, ਉਹ ਤਾਂ ਦੂਰਲੀ ਸਾਈਡ ਆ, ਮਤਲਬ 1 ਕਿਲੋਮੀਟਰ ਦੂਰ ਆ ਉਰੋਂ।
ਉਹ ਤੇ ਦੇਖ ਲੈਣੇ ਜੇ ਵੈਜ ਆਪਸ਼ਨ ਅਵੇਲੇਬਲ ਹੋਵੇ।
ਆਹ ਦੇਖ ਲੈਂਦੇ ਆ, ਮੈਂ ਕਹਿੰਦਾ ਇਹ ਵੀ ਵਧੀਆ ਲੱਗ ਰਿਹਾ ਵੈਸੇ, ਹਨਾ। ਰੈਸਟੋਰੈਂਟ ਜਿਹਾ ਹੈਗਾ ਅੰਦਰੋਂ, ਆਹ ਦੇਖੋ। ਤੇ ਆਜੋ ਚੱਲੀਏ ਫਿਰ, ਮਾੜਾ ਜਿਹਾ ਸਾਈਡ ਤੇ ਦੇਖ। ਆਜਾ ਆਜਾ, ਲੰਘਿਆ ਲੰਘਿਆ। ਇਹਨਾਂ ਦਾ ਦੇਖ ਰਿਹਾ ਸਮਾਨ ਜਾ ਕੇ ਮੈਂ, ਉਹ ਉੱਥੇ ਵਾਲਾ ਤਾਂ ਯਾਰ ਵਧੀਆ ਲੱਗਿਆ ਸੀ ਸਾਨੂੰ ਸਮਾਨ। ਇਹ ਆਹ ਭਾਈ ਘੈਂਟ ਲੱਗ ਰਿਹਾ ਵੈਸੇ, ਏਸੀ ਉਸੀ ਚੱਲ ਰਿਹਾ, ਐਨ ਠੰਡੀ ਠੰਡੀ ਹਵਾ ਆ ਰਹੀ ਹੈ। भैया लंच मिलेगा? लंच है? लंच नहीं है? चपाती वगैरह रोटी वगैरह चाहिए हमें। है? दे सकते हैं? देखना।
क्या क्या है?
चपाती वो वही होगी ना, मतलब गेहूं के आटे की होती है, है ना? ओके।
कहाँ पे है?
और दाल मिल जाएगी? कौन सी? कौन सी दाल है?
अच्छा।
दाल तड़का, दाल फ्राई है। ओके। रोटी कितने की है? चपाती चपाती कितने की है?
ਚਪਾਤੀ।
15 रुपए की। करा लिए फिर?
ਖਾ ਲੈਂਦੇ ਆ।
चलो कर दो भाई फिर। एक दाल तड़का होगी, बाकी चपाती होगी, दो चपाती ला देना पहले, फिर बाद में बोल देंगे, ठीक है? ਬਾਈ ਪਹਿਲਾਂ ਤਾਂ ਜਵਾਬ ਦੇ ਗਿਆ ਸੀਗਾ, ਹੁਣ ਮੰਨ ਗਿਆ। ਪਤਾ ਨਹੀਂ ਤਾਂ, ਹਾਂ, ਪਤਾ ਨਹੀਂ ਤਾਂ ਭਾਈ ਕੈਮਰੇ ਨੂੰ ਦੇਖ ਕੇ ਮੰਨ ਗਿਆ ਬਾਈ, ਰਿਕਾਰਡ ਹੋ ਰਿਹਾ ਸਿਸਟਮ ਜਿਹਾ, ਪਤਾ ਨਹੀਂ ਤਾਂ ਉਹੀ ਮੰਨ ਗਿਆ। ਵੈਸੇ ਬਾਈ ਕਹਿੰਦਾ 4 ਵਜੇ ਤੱਕ ਹੁੰਦਾ ਲੰਚ ਇਹਨਾਂ ਦੇ ਇਸ ਹੋਟਲ ਦੇ ਵਿੱਚ, ਹਨਾ। ਚੱਲ ਖਾ ਪੀ ਕੇ ਦੇਖਦੇ ਹਾਂ ਬਾਕੀ ਸਮਾਨ ਕਿੱਦਾਂ ਦਾ, ਹਨਾ। ਲੋਕੇਸ਼ਨ ਤਾਂ ਬਹੁਤ ਸੋਹਣੀ ਹੈ, ਰੇਟ ਵੀ ਜੈਨੂਅਨ ਹੀ ਨੇ, 15 ਰੁਪਏ ਦੀ ਰੋਟੀ ਹੈ, ਠੀਕ ਠਾਕ ਹੈ, ਕੋਈ ਜ਼ਿਆਦਾ।
ਖਾ ਕੇ ਦੇਖਦੇ ਆ।
ਹਾਂ, ਰੇਟ ਤਾਂ ਠੀਕ ਨੇ, ਖਾ ਕੇ ਤਾਂ ਚੱਲ ਪਤਾ ਲੱਗੂਗਾ ਬਾਅਦ ਚ ਵੀ ਕੀ ਸਿਸਟਮ ਹੈ, ਹਨਾ। ਹਾਂਜੀ Khushi, ਚੱਲੀਏ। Waheguru, ਮਜ਼ਾ ਆ ਗਿਆ ਬਾਈ ਖਾਣਾ ਖਾ ਕੇ ਯਾਰ, ਬਾਹਲਾ ਵਧੀਆ ਸੀਗਾ ਯਾਰ ਮੇਰੇ ਹਿਸਾਬ ਨਾਲ ਤਾਂ। ਪਤਾ ਨਹੀਂ ਤਾਂ ਭੁੱਖ ਜ਼ਿਆਦਾ ਲੱਗੀ ਹੋਈ ਸੀ। ਤੇ ਇੱਕ ਚੀਜ਼ ਹੋਰ ਬਾਈ, ਦਹੀਂ ਦੇਤਾ ਬਾਈ ਨੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕੀ ਰੇਟ ਲਾਉਂਗੇ ਬਾਈ ਦਹੀਂ ਦੀ ਇੱਕ ਪਲੇਟ? ਮੈਂ ਕਿਹਾ ਦਹੀਂ ਚਾਹੀਦਾ ਹੈਗਾ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਤੁਸੀਂ ਲਓ। ਕਮਾਲ।
ਜਿਹੜੇ ਪਹਿਲਾਂ ਹੀ ਆਉਂਦੇ ਸੀ ਉਹਨਾਂ ਦਾ ਖਾਣਾ ਤਾਂ ਵਧੀਆ ਹੁੰਦਾ। ਉਹ ਤਾਂ ਅਚਾਰ ਦੇ, ਪਾਣੀ ਦੇ, ਸਾਰੇ ਕਾਸੇ ਦੇ ਅਲੱਗ ਪੈਸੇ ਲੈਂਦੇ ਆ।
ਹਾਂ, ਸਹੀ ਗੱਲ ਆ।
ਇਹਨਾਂ ਦਾ ਦਿਲ ਜ਼ਿਆਦਾ ਵੱਡਾ, ਪਰ ਫਿਰ ਅਸੀਂ ਉਹਨੂੰ ਟਿੱਪ ਦੇ ਆਏ ਉਹੀ।
ਹਾਂ, ਟਿੱਪ ਦੇਤੀ ਭਾਈ ਚੱਲ ਇਹਨਾਂ ਨੂੰ ਥੋੜੀ ਜੀ। ਤੇ ਇਹ ਨਾਂ ਆ ਬਾਈ ਇਹਨਾਂ ਦਾ ਹੈਗਾ ਰੇਨ ਟਰੀ ਰੈਸਟੋਰੈਂਟ ਆ ਸੀਗਾ।
ਰੇਨ ਟੀ ਰੈਸਟੋਰੈਂਟ ਹੈ ਤੇ ਨਾਲ ਹੋਟਲ ਹੈਗਾ, ਬੜਾ ਵਧੀਆ ਲੱਗਿਆ ਯਾਰ ਇਹ। ਇਹ ਇੱਧਰਲੇ ਪਾਸੇ ਜਿਹੜਾ Kochi ਦੀ ਬੀਚ ਹੈਗੀ ਉਹਦੇ ਬਿਲਕੁਲ ਲਵੇ ਹੀ ਹੈ। ਆਹ ਅੱਗੇ Kochi ਬੀਚ ਆ ਗਈ ਇੱਧਰ ਤੇ ਬਿਲਕੁਲ ਲਵੇ ਆ ਫੋਰਟ Kochi ਦੇ ਵਿੱਚ, ਹਨਾ। Jew ਟਾਊਨ ਕੰਨੀ ਚੱਲਦੇ ਆ, ਮਟਨਚੇਰੀ ਪੈਲੇਸ ਕੰਨੀ ਚੱਲਦੇ ਆ। ਆਟੋ ਲੈ ਲਈਏ ਪਹਿਲਾਂ। ਅੱਛਾ ਹੈ, हाँ नहीं नहीं ज़्यादा ज़्यादा।
भूल गया मेरा।
अच्छा मटनचेरी पैलेस जाना है अभी, ओपन रहेगा अभी? 5 बजे बंद होगा ना?
नहीं, बंद हो जाएगा यार, बंद है, बंद है।
है बंद है, बंद हो जाएगा ना 5?
वो परफ्यूम फैक्ट्री है, पुलिस म्यूजियम खुला है उधर।
है
परफ्यूम फैक्ट्री, पुलिस म्यूजियम
मटचेरी बंद हो गया, 5 बजे बंद हो जाता।
बंद हो गया। नहीं, 4:40 पे 45 में बंद हो गया।
अच्छा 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 अच्छा, चल सवेरे जाए मैं उत्थे।
Jew town ਚੱਲ ਪੈਨੇ।
Jew town ले जाओ फिर, चलो।
ਕਿਤਨੇ ਮੇ?
100 रुपीज। उनको मालूम है ना सर।
और कैसे हो भैया? अच्छे हो?
ठीक है, अच्छा है, मस्त मस्त मस्त।
बढ़िया, एकदम मस्त, फर्स्ट क्लास। ਅਰੇ ਵਾਹ। ਤੇ ਇਹ ਬਾਈ ਨੇ ਆਪਾਂ ਨੂੰ ਕੱਲ ਹੋਮ ਸਟੇ ਦਵਾਇਆ ਸੀਗਾ ਤੇ ਆਪਾਂ ਉੱਥੇ ਹੀ ਰਹਿ ਰਹੇ ਹਾਂ ਉਸੇ ਜਗ੍ਹਾ ਤੇ। ਇਹ ਕੁਦਰਤੀ ਉਹ ਟੱਕਰ ਗਿਆ, ਰਸਤਾ ਜਾ ਰਹੇ ਤੇ ਰਸਤੇ 'ਚ ਤੇ ਜਿਹੜਾ ਆਪਣਾ ਉਹ ਸੀਗਾ ਆਪਣਾ ਕੀ ਮਟਨਚੇਰੀ ਪੈਲੇਸ ਆ ਜਿਹੜਾ, ਉਹ ਤਾਂ ਬੰਦ ਹੋ ਗਿਆ ਹੁਣ। ਉਹ ਆਪਾਂ ਤੁਹਾਨੂੰ ਦਿਖਾਵਾਂਗੇ ਸਵੇਰੇ 4:45 ਵਜੇ ਨਾ ਬੰਦ ਹੋ ਜਾਂਦਾ ਉਹ। ਫਿਲਹਾਲ ਆਪਾਂ ਹੁਣ ਚੱਲੇ ਹਾਂ ਜੀ, ਇੱਕ ਤਾਂ Jew ਟਾਊਨ ਹੈ ਜਿਹੜਾ, ਉੱਥੇ ਘੁੰਮਦੇ ਹਾਂ, ਉੱਥੇ ਕੈਫੇਜ਼ ਵਗੈਰਾ ਨੇਗੇ ਤੇ ਉਹ ਜਿਹੜੀ ਸਟਰੀਟ ਹੈਗੀ Jew ਟਾਊਨ ਦੀ, ਉਹ ਬਿਲਕੁਲ ਯੂਰਪ ਦੀ ਫੀਲਿੰਗ ਦਵਾਉਂਦੀ ਹੈਗੀ ਤੇ ਉੱਥੇ ਦੇਖਦੇ ਹਾਂ ਹੋਰ ਕੀ ਕੁਛ ਹੈ, ਹਨਾ। ਇਹ ਹੈ ਭਾਈ Kochi ਸ਼ਹਿਰ। अच्छा भैया, और क्या क्या है वहाँ पे?
उधर परफ्यूम फैक्ट्री है, police museum या सिनेगॉग और Spices market,
परफ्यूम फैक्ट्री है, police museum, अच्छा परफ्यूम फैक्ट्री और पुलिस म्यूजियम। सेनेगॉग तो जाए थे हम।
spices market,
क्या?
Spices market.
spices market, organic spices market.
अच्छा अच्छा अच्छा, ठीक है। Perfume factory ले जाओ फिर तो हमें पहले।
ठीक है।
ਤੇ ਆਪਾਂ ਬਾਈ ਜੀ ਪਹੁੰਚ ਗਏ ਹਾਂ ਜੀ Jew ਟਾਊਨ ਤੇ ਉਰੇ ਬਾਈ ਨੇ ਸਾਨੂੰ ਜਿਵੇਂ ਕਿ ਆਪਾਂ ਨੂੰ ਦੱਸਿਆ ਸੀਗਾ ਪਰਫਿਊਮ ਫੈਕਟਰੀ ਹੈ ਇੱਕ, ਤੇ ਪਹਿਲਾਂ ਤੁਹਾਨੂੰ ਪਰਫਿਊਮ ਫੈਕਟਰੀ ਦਿਖਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਸਪਾਈਸ ਮਾਰਕੀਟ 'ਚ ਜਾਵਾਂਗੇ, ਉਹ ਦੇਖਦੇ ਹਾਂ ਕਿਵੇਂ ਦਾ ਸਿਸਟਮ ਹੈ ਨਾ ਸਾਰਾ ਕੁਝ। ਤੇ ਆਜੋ ਫਿਰ ਚੱਲੀਏ। ਇਹ ਆਹ ਸੀਗੀ ਉਹ ਪਰਫਿਊਮ ਫੈਕਟਰੀ, ਸਾਹਮਣੇ ਪਰਫਿਊਮਾਂ ਦੀ ਦੁਕਾਨ ਹੈਗੀ ਤੇ ਅੱਗੇ ਜਾਵਾਂਗੇ ਤਾਂ ਪਰਫਿਊਮ ਦੀ ਫੈਕਟਰੀ ਹੈ। ਤੇ ਇੱਧਰਲੇ ਪਾਸੇ ਆ ਦੇਖੋ ਆਹ ਮਾਰਕੀਟ ਹੈ, ਪਰਦੇਸੀ ਸੈਨਾਗੋਗ, ਉਹ ਸਿੱਧਾ ਜਾ ਕੇ ਹੈ। ਹਾਂ Khushi, ਆਜੋ ਫਿਰ ਚੱਲੀਏ। ਮੈਨੂਫੈਕਚਰ ਆਫ ਨੈਚੁਰਲ ਪਰਫਿਊਮਸ, ਲੈ ਭਾਈ
ਆ ਦੇਖੋ ਕਿੰਨਾ ਸੋਹਣਾ।
ਇਹ ਹੈ ਬਾਈ ਪਰਫਿਊਮਾਂ ਦੀ ਮੂਹਰੇ ਦੁਕਾਨ ਹੈ, ਇਹਨਾਂ ਦੀ ਸ਼ਾਪ ਹੈ, ਪਰਫਿਊਮਸ ਵਗੈਰਾ ਵੇਚਦੇ ਆ ਇਹ, ਇੱਤਰ ਵਗੈਰਾ। ਬੜੀ ਸਟਰੋਂਗ ਖੁਸ਼ਬੂ ਆ ਰਹੀ ਹੈ ਯਾਰ, ਹੈ ਕੁਝ
ਮੈਨੂੰ ਇਹ ਛਿੱਕਾਂ ਲੱਗ ਜਾਣਗੀਆਂ, ਮੈਂ ਤਾਂ ਐਲਰਜੈਟਿਕ ਪਰਸਨ।
ਹਾਂ ਇਹਨੂੰ ਐਲਰਜੀ ਹੈ ਬਾਈ, ਛਿੱਕਾਂ ਛਿੱਕਾਂ ਲੱਗ ਜਾਂਦੀਆਂ ਨਾ ਪਰਫਿਊਮ ਤੋਂ। ਦੇਖ ਭਾਈ ਤੂੰ ਤਾਂ ਰੁਮਾਲ ਮੂਰੇ ਰੱਖ ਮੂੰਹ ਤੇ। ਤੇ ਇੱਧਰ ਆ ਫੈਕਟਰੀ ਬਾਈ, ਤੇ ਆਹ ਦੇਖੋ ਬਾਈ, ਵਰਲਡਸ ਬਿਗੇਸਟ ਜਿਹੜੀ ਅਗਰਬੱਤੀ ਹੈ, ਇਹਦਾ weight ਹੈਗਾ 412 kg kilo ਤੇ ਲੈਂਥ ਉਹਦੀ ਹੈਗੀ ਹੈ ਜੀ ਲਗਭਗ 70 ਫਿੱਟ ਤੇ ਬਰਨਿੰਗ ਟਾਈਮ ਹੈਗਾ ਜੀ ਮੋਰ ਦੈਨ 1 ਮੰਥ, ਮਤਲਬ ਇੱਕ ਮਹੀਨਾ ਚੱਲਦੀ ਰਹੂਗੀ ਉਹ।
ਤੇ 2 ਮਹੀਨੇ ਲੱਗੇ ਨੇ ਇਹਨੂੰ ਬਣਾਉਣ ਤੇ।
ਅੱਛਾ, ਕਿਆ ਬਾਤ ਹੈ।
ਹੈਂਡਮੇਡ ਹੈਗੀ ਇਹ।
ਕਿੱਥੇ ਹੈ Khushi ਉਹ ਫਿਰ?
ਆਹ ਦੇਖੋ ਬਈ।
ਆਹ ਦੇਖੋ ਬਈ, ਆਹ ਪਈ ਹੈਗੀ ਅਗਰਬੱਤੀ, ਉਹ ਆਹ ਦੇ ਬਿਲਕੁਲ ਸਾਹਮਣੇ ਹੀ ਪਈ ਆ ਉਹਦੇ। ਆਹ ਚੀਜ਼ ਆ ਉਹ ਦੇਖੋ, ਵਰਲਡਸ ਬਿਗੇਸਟ ਅਗਰਬੱਤੀ, ਕਿਆ ਬਾਤ ਹੈ ਬਈ।
ਅਸੀਂ ਬਈ ਉਹ ਪਿੱਛੇ ਵਾਲੀਆਂ ਦੇਖੀ ਜਾਂਦੇ ਹਾਂ, ਅਸੀਂ ਸੋਚਿਆ ਇਹ ਤਾਂ ਆਪਣੇ ਘਰੇ ਵੀ ਹੁੰਦੀਆਂ ਨੇ ਏਡੀਆਂ ਕੁ ਤਾਂ।
ਹੋਰ ਸਾਨੂੰ ਆਏ ਦੀ ਵੀ ਉਹ ਪਿੱਛੇ ਵਾਲੀਆਂ ਕਹੀ ਜਾਂਦੇ ਨੇ ਇਹ, ਉਹ ਇਹ ਵੱਡੀ ਸਾਹਮਣੇ ਨਿਗਾਹ 'ਚ ਪਈ ਹੋਣੀ ਹੈਗੀ, ਪਤਾ ਸਾਹਮਣੇ ਨਾਲੇ ਫਿਰ ਵੀ ਨਿਗਾਹ 'ਚ ਨਹੀਂ ਪਈ। ਤੇ ਇੱਕ ਚੀਜ਼ ਬਈ ਹੋਰ ਹੈ ਉਰੇ ਕਮਾਲ ਦੀ, ਵਰਲਡਸ ਸਭ ਤੋਂ ਬਿਗੇਸਟ ਮਤਲਬ ਵੱਡੀ ਹੈ ਜਿਹੜੀ ਪਰਫਿਊਮ ਬੋਟਲ, ਉਹ ਵੀ ਉਰੇ ਮੌਜੂਦ ਹੈਗੀ। ਤੇ ਆਹ ਸੀਗੀ ਉਹ ਵਰਲਡਸ ਬਿਗੇਸਟ ਪਰਫਿਊਮ ਬੋਟਲ।
ਇਹਦੀ ਕਪੈਸਿਟੀ ਹੈ 3600 ਲੀਟਰ।
ਆਹ ਦੇਖੋ, 10 ਫਿੱਟ ਲੰਬੀ, 3600 ਲੀਟਰ ਆਫ ਪਰਫਿਊਮ ਇਹਦੇ ਵਿੱਚ ਹੈਗਾ। ਆਹ ਦੇ, ਵਾਹ ਜੀ ਵਾਹ ਯਾਰ, ਕਿਆ ਬਾਤ ਹੈ।
ਉੱਪਰ ਦੇਖੋ, ਦੇਖ ਸਾਰੀਆਂ ਅਗਰਬੱਤੀਆਂ।
ਅਗਰਬੱਤੀਆਂ ਨਾਲ ਸਜਾਵਟ ਕਰ ਰੱਖੀ ਆ ਪੂਰੀ ਵਧੀਆ ਤਰੀਕੇ ਦੇ ਨਾਲ, ਹਨਾ। ਇਹ ਤਾਂ ਐਂ ਲੱਗਦਾ ਜਿਵੇਂ ਬੰਬ ਜਿਹੇ ਫਿੱਟ ਕਰੇ ਹੁੰਦੇ ਨੇ ਕੁਛ, ਹਨਾ।
ਆ ਪਰਫਿਊਮ ਦੇਖੋ, ਆਲੇ ਦੁਆਲੇ ਫੁੱਲ ਇਹਦੇ।
ਕਿਆ ਬਾਤ ਹੈ। ਹਾਂ, ਨਾਭੇ ਵਾਲੇ ਪਾਪਾ ਨੂੰ ਆਪਣੇ ਨੂੰ ਪਰਫਿਊਮ ਕਾਫੀ ਜ਼ਿਆਦਾ ਪਸੰਦ ਆ, ਉਹ ਬੜੀਆਂ ਬੋਤਲਾਂ ਲੈ ਕੇ ਆਉਂਦੇ ਨੇ ਘਰੇ। ਮੈਂ ਤਾਂ ਕਹਿੰਦਾ ਆਹ ਲੈ ਚੱਲਦੇ ਉਹਨਾਂ ਵਾਸਤੇ।
ਇਹ ਚੱਕ ਕੇ ਤਾਂ ਨਹੀਂ ਘਰੇ ਪਹੁੰਚਦੇ ਆਪਾਂ। ਆਹ ਲੈ ਸਕਦੇ ਹਾਂ, ਆਹ ਵੀ ਦੇਖੋ ਕਿੰਨੀਆਂ ਕਿੰਨੀਆਂ, ਦੇਖਿਓ।
ਹਾਂ, ਆਹ ਵੀ ਸੋਹਣੀਆਂ ਨੇ ਹਨਾ। ਹਾਂ, ਇਹ ਛੋਟੀਆਂ, ਇਹ ਲੈ ਸਕਦੇ ਆ ਬਈ ਆਪਾਂ। ਆਹ ਦੇਖੋ, ਇਹ ਵਿੱਚ ਲਾਈਟ ਚੱਲ ਰਹੀ ਹੈ ਨਾ, ਉਹਦੇ ਕਰਕੇ ਕਲੀਅਰ ਨਹੀਂ ਆ ਰਹੀ ਮੈਨੂੰ ਲੱਗਦਾ ਫੋਟੋ। ਆਹ ਦੇਖੋ ਪਰਫਿਊਮ ਦੀ ਫੈਕਟਰੀ, ਇਹ ਵੀ ਖਾਸੀਆਂ ਬੜੀਆਂ ਨੇ ਯਾਰ ਬੋਤਲਾਂ ਤਾਂ ਹਨਾ।
ਹੋਰ ਕੀ।
ਇਹ ਤਾਂ ਲਾਉਂਦੇ ਕਰਦੀ ਕਈ ਵਾਰ ਹੱਥ ਤੋਂ ਜੋ ਤਿਲਕ ਗਿਆ ਥੱਲੇ ਗਈ, ਚੱਲ ਹੋ ਗਿਆ ਕੰਮ ਜਿਹਾ।
ਇਹਦਾ ਪ੍ਰਾਈਸ ਪੁੱਛ ਕੇ ਦੇਖੋ।
ਪੁੱਛਦੇ ਹਾਂ।
For using to make the Agarbatti and also the essential oils.
Raw material for to make the agarbatti or something. Okay, oils, okay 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 okay, ਠੀਕ ਹੈ ਭਾਈ।
Oils, essential oils,
ਆਹ ਚੀਜ਼ਾਂ ਤੋਂ ਅਗਰਬੱਤੀ ਬਣਦੀ ਹੈ, ਅਲੱਗ-ਅਲੱਗ ਫਲੇਵਰ ਹੋ ਜਾਂਦਾ ਹੈ।
and these are for
Flavors of agarbatti.
okay.
ਉਹੀ ਹੈ Khushi, ਅਲੱਗ-ਅਲੱਗ ਫਲੇਵਰ ਨੇ ਇਹ, ਅਗਰਬੱਤੀ ਦੇ ਫਲੇਵਰ ਨੇ। ਇੱਧਰਲੇ ਪਾਸੇ ਅਗਰਬੱਤੀ ਦਾ ਸਮਾਨ ਆ ਗਿਆ ਤੇ ਇੱਧਰਲੇ ਪਾਸੇ ਪਰਫਿਊਮ ਦਾ ਸਮਾਨ ਆ ਗਿਆ। ਇਹ ਹੈ ਸਿਸਟਮ ਸਾਰਾ। Want to try perfumes?
ਆਹ ਵੀ ਦੇਖੋ। ਮੈਨੂੰ ਤਾਂ ਪਹਿਲੀ ਅਲਰਜੀ ਹੈ, ਤੁਹਾਨੂੰ ਦੱਸ ਕੇ ਹਟੀ ਹਾਂ। ਮੇਰੇ ਕੰਮ ਦਾ ਹੈ ਨਹੀਂ ਇੱਥੇ, ਮੈਂ ਤਾਂ ਦੇਖਣ ਹੀ ਆਈ ਹਾਂ।
ਵਧੀਆ। ਆਹ ਸੀ ਬਾਈ ਇੱਧਰਲੇ ਪਾਸੇ ਦੁਕਾਨ ਹੈ ਇਹਨਾਂ ਦੀ ਅੰਦਰ, ਤੇ ਬਾਹਰਲੇ ਪਾਸੇ ਦੁਕਾਨ ਹੈਗੀ, ਅੰਦਰਲੇ ਪਾਸੇ ਫੈਕਟਰੀ ਹੈਗੀ। ਲੈ Khushi, ਟਰਾਈ ਕਰਕੇ ਦੇਖੀਏ ਭਾਈ।
This is made from cactus.
Made up of cactus.
Cactus. It is like citrus and more fresh.
ਨਾਈਸ, ਵਧੀਆ ਯਾਰ। ਮੈਨਿਊ ਬਣਾ ਰੱਖਿਆ ਬਈ ਪੂਰਾ, ਦੇਖੋ ਹਨਾ, ਇੰਨੇ ਪਰਫਿਊਮ ਇਹ ਸੈੱਲ ਕਰਦੇ ਆ ਯਾਰ, ਕਮਾਲ ਦੀ ਗੱਲ ਆ ਦੇਖੋ।
And this made from lily flower.
Okay, lily flower ਦੇਖੋ here.
So which type of fragrance you like more?
I like this one.
Lily.
Yeah, ਆ ਲਿਲੀ ਵਾਲੀ ਜ਼ਿਆਦਾ ਵਧੀਆ ਨਾ, lily flower.
Yeah, extracted from the lily.
What? Okay, what is the cost of this bottle?
This is 100 ml and this is the 50 ml. 50 ml we fill top, you get 10 ml more extra, you will get 60. It's without any alcohol. It will be cost 1500 rupees for the pure oil.
Okay.
But when you go for the 100 ml, it's a double quantity, double price, no? But you get the 500 rupees discount, 2500, and you get tiny complimentary any other different perfume you want.
Okay. Okay, इसका प्राइस कितना है? 50 ml का प्राइस कितना है?
1500, 1500.
1500 है। ओके, और कम प्राइस वाला कितने का आपके पास?
Like 35 ml, it's 1000 rupees.
Okay, ਕਿਉਂ ਕੁਛ ਨਹੀਂ ਲੈਣਾ? ਲਓ ਬਈ, ਰੇਟ ਬਹੁਤ ਜ਼ਿਆਦਾ ਨੇ ਇਹਨਾਂ ਦੇ ਵੈਸੇ, ਪਰ ਜੇ ਤੁਸੀਂ ਗਿਫਟ ਵਗੈਰਾ ਕਰਨੇ ਆ ਕਿਸੇ ਨੂੰ ਤਾਂ ਉਹਦੇ ਵਾਸਤੇ ਇਹ ਬੈਸਟ ਹੈ ਮੇਰੇ ਹਿਸਾਬ ਨਾਲ, ਹਨਾ। ਗਿਫਟ ਵਗੈਰਾ ਕਰ ਸਕਦੇ ਹੋ ਇਹਨਾਂ ਬੋਤਲਾਂ ਨੂੰ, ਪਰਫਿਊਮ ਵਗੈਰਾ ਭਰ ਕੇ ਇਹਦੇ ਵਿੱਚ। ਉਹ ਗੱਲ ਵੱਖਰੀ ਹੈ ਵੀ 1000 1500 ਮਹਿੰਗੇ ਸਿਸਟਮ ਥੋੜ੍ਹਾ ਜਿਹਾ ਹੈਗਾ ਏ। ਆਹ ਵੀ ਬੋਤਲਾਂ ਸੋਹਣੀਆਂ ਨੇ ਵੈਸੇ, ਹਨਾ। ਆਹ ਦੇਖੋ, ਨਾਈਸ, ਪਰ ਰੇਟ ਬਾਹਲਾ ਜ਼ਿਆਦਾ ਬਾਈ। Khushi ਨੇ ਤਾਂ ਰੁਮਾਲ ਧਰ ਲਈ ਮੂੰਹ ਤੇ। ਚੱਲੀਏ ਫਿਰ। ਖੁਸ਼ਬੂ ਯਾਰ ਬਾਹਲੀ ਜ਼ਿਆਦਾ ਸਟਰੋਂਗ ਹੈਗੀ। ਤੇ ਬਈ ਆਹ ਦੇਖੋ, ਇਹ ਹੈਂਡ ਕਰਾਫਟਸ ਨੇਗੇ, ਤੁਸੀਂ ਇਹ ਚੀਜ਼ਾਂ ਲੈ ਸਕਦੇ ਹੋ ਉਰੇ ਆ ਕੇ, ਹਨਾ ਯਾਰ, ਇਹ ਬਹੁਤ ਵਧੀਆ ਲੱਗਦੀਆਂ ਯਾਰ।
ਇੱਧਰ ਛੋਟੀਆਂ ਛੋਟੀਆਂ ਵੀ ਆ।
ਤੇ ਬਹੁਤ ਸਾਰੀਆਂ ਦੁਕਾਨਾਂ ਨੇ ਤੁਹਾਨੂੰ, ਆਹ ਦੇਖੋ ਇੱਧਰ ਛੋਟੀਆਂ ਛੋਟੀਆਂ ਦੁਕਾਨਾਂ ਹੈਂਡ ਕਰਾਫਟਸ ਨੇਗੀਆਂ ਜਿਵੇਂ। ਆਹ ਦੇਖੋ, ਆਹ ਪਏ ਨੇ ਹੈਂਡ ਕਰਾਫਟਸ, ਇਹ ਹੱਥਾਂ ਨਾਲ ਤਿਆਰ ਹੁੰਦੇ, ਐਂਟੀਕ ਪੀਸ ਨੇ, ਮਹਿੰਗੇ ਬਹੁਤ ਹੁੰਦੇ ਆ ਪਰ ਇਹ ਯਾਰ। ਹੈਲੋ, ਓਕੇ, ਇਹਦਾ ਛੋਟਾ ਸਮਾਨ ਆ ਨਾ, ਉੱਧਰ ਤਾਂ ਖਾਸੇ ਮਹਿੰਗੇ ਮਹਿੰਗੇ ਜਿਹੇ ਤੇ ਵੱਡੇ ਵੱਡੇ ਸੀਗੇ। ਆਹ ਸੀਗਾ ਬਾਈ, ਕਿਆ ਬਾਤ ਹੈ ਬਾਈ। ਇਹ ਚੀਜ਼ਾਂ ਤੁਹਾਨੂੰ ਉਰੇ ਕੇਰਲਾ 'ਚ ਦੇਖਣ ਨੂੰ ਮਿਲ ਸਕਦੀਆਂ ਯਾਰ। ਆਹ ਦੇਖੋ ਕਿੰਨੀ ਸਿਰਾ ਲੱਗ ਰਹੀ ਆ ਯਾਰ। ਇਹ ਉਰੇ ਇੱਕ ਉਹ ਹੁੰਦਾ ਕਹਿੰਦੇ ਇਵੈਂਟ ਜਿਹਾ ਕਰਦੇ ਹੁੰਦੇ ਨੇ, ਇਹ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਂਦੇ ਨੇਗੇ, ਉਦੋਂ ਇਹਨਾਂ ਚੀਜ਼ਾਂ ਦਾ ਯੂਜ਼ ਹੁੰਦਾ ਹੈਗਾ।
ਆਪ ਕੀ ਹੈ?
ਇਹ ਚੀਜ਼ ਦੀ ਉਰੇ ਮਾਰਕੀਟ ਆ, ਮਤਲਬ ਮਸ਼ਹੂਰ ਆ ਇਹ ਚੀਜ਼, ਅੰਗਰੇਜ਼ ਸਪੈਸ਼ਲ ਲੈਣ ਆਉਂਦੇ ਨੇ ਇਹਨਾਂ ਨੂੰ।
ਆਹ ਦੇਖੀ,
ਆਹ ਦੇਖੋ ਕਿੱਡੇ ਕਿੱਡੇ ਸਿੰਗ ਨੇ Khushi ਇਹਦੇ।
ਆ ਡੱਡੂ।
ਆ ਪੁੱਛੀਏ ਇਹਨਾਂ ਨੂੰ ਜੇ ਵੀਡੀਓਗ੍ਰਾਫੀ ਇਹਨਾਂ ਨੇ ਕਰਨ ਦਿੱਤੀ ਅੰਦਰ।
ਪੁੱਛ ਲਓ। 500।
ਤੇ ਬਈ ਇਸ ਟਾਈਮ ਆਪਾਂ ਫਿਰ ਰਹੇ ਹਾਂ ਜੀ ਜਿਊ ਟਾਊਨ ਦੇ ਵਿੱਚ, ਤੇ ਪਰਫਿਊਮ ਫੈਕਟਰੀ ਤੇ ਅਗਰਬੱਤੀ ਫੈਕਟਰੀ, ਉਹ ਚੀਜ਼ਾਂ ਆਪਾਂ ਦੇਖ ਲਈਆਂ। ਤੇ ਇਸ ਤੋਂ ਇਲਾਵਾ ਉਰੇ ਆ ਐਂਟੀਕਸ ਦੀਆਂ ਸ਼ਾਪਸ ਤੁਹਾਨੂੰ ਹਰ ਥਾਂ ਤੇ ਦੇਖਣ ਨੂੰ ਮਿਲ ਜਾਣਗੀਆਂ, ਆਹ ਜਿਵੇਂ ਨਹੀਂ ਆ, ਪਰ ਇਹ ਵੀਡੀਓਗ੍ਰਾਫੀ ਅੰਦਰੋਂ ਅਲਾਉ ਨਹੀਂ ਕਰਦੇ ਹੈਗੇ। ਅਸੀਂ ਹਾਂ, ਐਂਟੀਕ ਪੀਸਿਸ ਹੁੰਦੇ ਆ ਤੇ ਕਾਫੀ ਜ਼ਿਆਦਾ,
ਕਿਉਂਕਿ ਐਂਟੀਕ ਪੀਸਿਸ ਨੇ ਨਾ, ਉਹਨਾਂ ਨੂੰ ਆਏ ਸਾਡੇ ਚੋਰੀ ਕਰਨ ਬਈ, ਅਸੀਂ ਤਾਂ ਆਪਦੇ ਫਰੈਂਡਸ ਨੂੰ ਦਿਖਾਉਣਾ,
ਸਹੀ ਗੱਲ ਹੈ, ਕਾਫੀ ਜ਼ਿਆਦਾ ਮਹਿੰਗੇ ਹੁੰਦੇ ਨੇ ਨਾ। ਤੇ ਇੱਕ ਆਹ ਆ ਗਈ ਇੱਧਰ ਐਂਟੀਕ ਪੀਸਿਸ ਦੀ ਸ਼ਾਪਸ, ਆਹ ਦੇਖੋ ਆਹ ਚੀਜ਼ ਹੈ।
ਉਹਨਾਂ ਨੂੰ ਤਾਂ ਸਾਰਾ ਡਿਜ਼ਾਈਨ ਚੋਰੀ ਕਰ ਲੈਣਗੇ।
ਤੇ
ਯੈਸ।
ਆਹ ਸਪਾਈਸ ਮਾਰਕੀਟ ਆ ਗਈ ਇੱਧਰ ਇਹਨਾਂ ਦੀ, ਮੈਨੂੰ ਲੱਗਦਾ ਮਸਾਲੇ ਮਸੂਲੇ ਦਿੰਦੇ ਹਨ। ਤੇ ਇਹ ਇਸ ਤਰੀਕੇ ਨਾਲ ਵੀਡੀਓਗ੍ਰਾਫੀ ਉਰੇ ਅਲਾਉ ਨਹੀਂ ਨਾ ਕਰਦੇ ਇਹ। ਜਿੰਨੀ ਕੁ ਮਾੜੀ ਮੋਟੀ ਜਿਹੀ ਹੋਈ ਆ ਸਾਡੇ ਤੋਂ, ਅਸੀਂ ਨੇ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰੀ ਆ ਪੂਰੀ।
ਤੇ ਇਸੇ ਦੇ ਨਾਲ ਆਪਾਂ ਪਹੁੰਚ ਗਏ ਹਾਂ ਜੀ Jew Town, ਜਿੱਥੇ ਪਹਿਲੀ ਤੇ ਦੂਜੀ ਸੈਂਚੁਰੀ ਵੇਲੇ ਤੋਂ ਹੀ ਜਿਊਜ਼ ਕਮਿਊਨਿਟੀ ਦੇ ਲੋਕ ਰਹਿੰਦੇ ਆਏ ਆ। ਤੇ ਇਹ ਇੱਕ ਅਜਿਹੀ ਸਟਰੀਟ ਆ ਜਿਹੜੀ ਪੂਰੇ Kochi ਦੇ ਸ਼ਹਿਰ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਆ।
ਇੱਕ ਤਰ੍ਹਾਂ ਦੀ ਮਤਲਬ ਯੂਰਪ ਦੀ ਫੀਲਿੰਗ ਦਵਾਉਂਦੀ ਹੈ ਇਹ ਸਟਰੀਟ। ਤੇ ਜਦੋਂ ਇਜ਼ਰਾਈਲ ਬਣ ਗਿਆ ਸੀਗਾ ਉਸ ਤੋਂ ਬਾਅਦ ਤਾਂ ਉੱਧਰ ਚਲੇ ਗਏ ਉਹ, ਪਰ ਉਸ ਤੋਂ ਪਹਿਲਾਂ ਦੁਨੀਆ ਭਰ ਦੇ ਵਿੱਚ ਫੈਲੇ ਹੋਏ ਸੀਗੇ। ਇੰਡੀਆ ਦੇ ਵਿੱਚ ਕਾਫੀ ਜ਼ਿਆਦਾ ਆਉਂਦੇ ਸੀਗੇ ਯਾਰ ਜਿਊਜ਼। ਤੇ ਕਿਉਂਕਿ ਯੂਰਪ 'ਚ ਉਹਨਾਂ ਨੂੰ ਮਾਰਿਆ ਜਾਂਦਾ ਸੀਗਾ, ਜਿਵੇਂ ਆਪਾਂ ਨੂੰ ਪਤਾ ਹੀ ਹੈ ਇਹ ਚੀਜ਼ ਬਾਰੇ, ਤਾਂ ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਹੁੰਦਾ ਇਹ ਚੀਜ਼ ਦਾ। ਯੂਰਪ ਦੇ ਵਿੱਚ ਉਹਨਾਂ ਨੂੰ ਮਾਰਿਆ ਜਾਂਦਾ ਸੀਗਾ ਜਿਊਜ਼ ਨੂੰ, ਤਾਂ ਉਹ ਉਰੇ ਆ ਕੇ ਇੰਡੀਆ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਤਾਂ ਆਹ ਜਗ੍ਹਾ ਮਿਲੀ ਹੋਈ ਸੀ ਉਹਨਾਂ ਨੂੰ Jew street ਕਰਕੇ ਉਰੇ। ਚਲੋ ਜੀ ਹੁਣ ਚੱਲੀਏ ਫਿਰ। ਆ ਪਿੱਛੇ ਆ ਗਏ ਜੀ ਪਰਦੇਸੀ ਸੈਨਾਗੋਗ, ਜਿੱਥੇ ਆਪਾਂ ਕੱਲ੍ਹ ਜਾਏ ਸੀਗੇ, ਤੇ ਉਰੇ ਆ ਕੇ ਇਹ ਸਟਰੀਟ ਆ ਜਿਹੜੀ ਉਹ ਮੁੱਕ ਜਾਂਦੀ ਹੈਗੀ।
ਅੱਜ ਦੇਖੋ ਟੁਡੇ ਹੌਲੀਡੇ, ਸਾਈਨਾਗੋਗ ਅੱਜ ਬੰਦ ਆ।
ਹਾਂ, ਟੂਡੇ is ਹੌਲੀਡੇ, ਉਹ ਇਸੇ ਕਰਕੇ ਅਸੀਂ ਕੱਲ੍ਹ ਜਾਏ ਸੀਗੇ। ਤੇ ਆਹ Jew street ਹੈ ਜਿਹੜੀ ਇੱਧਰਲੇ ਪਾਸੇ ਰਹਿ ਗਈ ਸਾਰੀ ਇਹ। ਆਹ ਦੇਖੋ, ਆਹ ਇੱਧਰ ਐਂਟੀਕਸ ਵਾਲੀਆਂ ਸ਼ਾਪਸ ਆ ਗਈਆਂ, ਤੇ ਤੁਹਾਨੂੰ ਇਹੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਉਰੇ ਇਸ ਸ਼ਾਪ ਤੇ। ਦੇਖੋ ਕਿੰਨੀ ਯੂਰਪ ਵਾਲੀ ਫੀਲਿੰਗ ਆ ਰਹੀ ਹੈ ਯਾਰ। ਇਹ ਚੀਜ਼ ਯਾਰ ਉਰੇ ਖਾਸ ਹੈ, ਕਿੰਨਾ ਸਿਰਾ ਲੱਗਦਾ ਯਾਰ। ਆਹ ਦੇਖੋ ਕਿਆ ਬਾਤ ਹੈ। ਤੇ ਆਹ ਇੱਧਰ ਆ ਗਿਆ ਐਂਟੀਕਸ, ਐਂਟੀਕ ਸ਼ਾਪਸ ਆ ਗਈ ਇੱਧਰ। ਆ ਦੇਖੋ ਕਿੰਨੇ ਘੈਂਟ, ਅੰਦਰ ਤਾਂ ਜਾਣ ਨਹੀਂ ਦਿੰਦੇ ਇਹ, ਕਿਉਂਕਿ ਇਹ ਐਂ ਭਾਲਦੇ ਨੇ ਨਾ ਵੀ ਰੁਪਈਏ ਕੁਛ ਲਓ, ਕਹਿੰਦੇ ਫੇਰ ਬਣਾਇਓ ਜੇ ਬਣਾਉਣੀ ਹੈ ਵੀਡੀਓ, ਕਿਉਂ ਸਮਾਨ ਹੈਗਾ ਮਹਿੰਗਾ ਬਾਈ, 3000 ਦਾ, 4000 ਦਾ, 5000 ਦਾ। ਕਿਉਂ ਕੁਛ ਹੀ ਲੈਣਾ 4000 ਦਾ ਕੁਛ।
ਉਹ ਬਈ ਐਂਟੀਕ ਪੀਸ ਨੇ ਨਾ, ਉਹ ਮਹਿੰਗੇ ਨੇ, ਹੈਂਡਕ੍ਰਾਫਟ ਨੇ, ਤੇ ਉਹ ਚੀਜ਼ ਸਾਨੂੰ ਨਾਲ ਤਾਂ ਪਸੰਦ ਤਾਂ ਹੈਗੀ ਆ, ਪਰ ਸਾਨੂੰ ਸਾਡੇ ਬਜਟ ਦੇ ਵਿੱਚ ਨਹੀਂ ਆ ਰਹੀ ਕੰਮ।
ਸਾਡੇ ਬਜਟ ਦੇ ਵਿੱਚ ਨਹੀਂ ਆਉਂਦੀ।
ਹਾਂ, ਫਿੱਟ ਨਹੀਂ ਬੈਠ ਰਿਹਾ ਕੰਮ, ਨਹੀਂ ਤਾਂ ਲੈ ਲੈਂਦੇ। ਤੇ ਆਹ ਸਕੂਟਰੀਆਂ ਜਿਹੀਆਂ ਜ਼ਰੂਰ ਲਈ ਫਿਰਦੇ ਨੇ ਉਰੇ ਯਾਰ, ਇਹ ਪਤਾ ਨਹੀਂ ਕਾਹਤੋਂ ਅਲਾਓ ਕਰ ਦਿੰਦੇ ਆ ਵੈਸੇ, ਅਦਰਵਾਈਜ਼ ਗੱਡੀਆਂ ਗੁੱਡੀਆਂ ਅਲਾਓ ਨਹੀਂ ਕਰਦੇ ਇਹ। ਆਹ ਦੇਖੋ, ਇਹ ਫੀਲਿੰਗ ਜੀ ਸਾਰੀ ਇਹ ਸਟਰੀਟ ਬਣੀ ਹੋਈ ਜਿਹੜੀ ਨਾ, ਆਹ ਵਿੰਡੋ ਮੁੰਡੋ ਜਿਹੀਆਂ ਖੁੱਲੀਆਂ ਨੇ, ਜਿਵੇਂ ਓਲਡ ਸਕੂਲ, ਜਿਵੇਂ ਯੂਰਪੀਅਨ ਸਟਾਈਲ ਜਿਹਾ ਕਹਿ ਦਿੰਦੇ ਆਪਾਂ ਇਹ। ਆਹ ਦੇ ਬਾਈ, ਲੂੰਗੀ ਪਾਈ ਖੜਾ ਛੋਟਾ ਜਿਹਾ, ਲੈ ਇਹ ਚੀਜ਼ ਹੈ ਆਪਣੇ ਇਹੀ ਸਟੈਚੂਆਂ ਜਿਹਾਂ ਦੇ ਨਾ, ਬੁੱਤਾਂ ਜਿਹਾਂ ਦੇ ਨਿੱਕਰਾਂ ਪਾਈਆਂ ਵੀ ਹੁੰਦੀਆਂ ਨੇ। ਇਹ ਚੀਜ਼ ਅੱਛੀ ਲੱਗੀ ਯਾਰ, ਇਹਨਾਂ ਦੇ ਲੂੰਗੀ ਹੈ।
Thank you ਬਾਈ।
ਹਾਂ, ਤੇ Jew street ਆਪਾਂ ਨੇ ਦੇਖ ਲਈ ਹੈ ਜੀ, ਜਿਹੜੀ ਲੁੱਕ ਲਾਈਕ ਯੂਰਪ ਦੀ ਸਟਰੀਟਸ ਵਰਗੀ ਲੱਗਦੀ ਹੈ, ਕਾਫੀ ਹੱਦ ਤੱਕ ਕਹਿ ਸਕਦੇ ਵੀ ਯੂਰਪ ਦੀ ਜਿਹੜੀ ਪੁਰਾਣੀ ਸਟਰੀਟਸ ਨੇ ਉਹਦੇ ਵਰਗੀ ਲੱਗਦੀ ਹੈਗੀ। ਤੇ ਇਸੇ ਦੇ ਨਾਲ ਫਿਰ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਜੀ ਸਮਾਪਤ, ਤੇ ਉਮੀਦ ਕਰਦੇ ਹਾਂ ਤੁਸੀਂ ਇਹ ਵਲੌਗ ਵਧੀਆ ਮਤਲਬ ਤੁਹਾਨੂੰ ਪਸੰਦ ਕੀਤਾ ਹੋਊਗਾ। ਤੇ ਜਿਹਨੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਤੇ ਵਲੌਗ ਕਿੱਦਾਂ ਦਾ ਤੁਹਾਨੂੰ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਕੇਰਲਾ ਦੀ ਸੀਰੀਜ਼ ਇੱਦਾਂ ਹੀ ਚੱਲਦੀ ਰਹੂਗੀ, ਤੇ ਮਿਲਦੇ ਹਾਂ ਫਿਰ ਤੁਹਾਨੂੰ ਨਵੇਂ ਵਲੌਗ ਦੇ ਨਾਲ।